ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS ਅੱਡਾ ਚੌਵੀ ਸੱਤ ਦੇ YouTube channel ਦੇ ਉੱਤੇ। ਸੋ ਜੇ ਤੁਸੀਂ ਵੀ Punjab PCS ਦੋ ਹਜ਼ਾਰ ਪੱਚੀ ਦਾ ਫਾਰਮ ਭਰਿਆ ਆ ਤੇ ਤਿਆਰੀ ਤੁਹਾਡੀ ਵਧੀਆ ਚੱਲ ਰਹੀ ਹੈ, ਤੁਸੀਂ ਤਿਆਰੀ ਸਟਾਰਟ ਕੀਤੀ ਹੋਈ ਹੈ, ਬਟ ਥੋੜੀ ਬਹੁਤ ਤੁਹਾਨੂੰ ਲੱਗਦਾ ਵੀ ਕਮੀ ਪੇਸ਼ੀ ਹੈਗੀ ਹੈ, ਥੋੜੀਆਂ ਬਹੁਤ ਦਿੱਕਤਾਂ ਲੱਗ ਰਹੀਆਂ ਨੇ, ਤਾਂ ਤੁਹਾਡੇ ਲਈ ਇਵੈਂਟ ਬਹੁਤ ਇੰਪੋਰਟੈਂਟ ਹੈ। ਹਾਲਾਂਕਿ ਮੈਂ ਲਿਖਿਆ ਹੋਇਆ ਕਿ ਬਿਗੇਸਟ ਪ੍ਰਾਈਸ ਡ੍ਰੌਪ ਹੈ ਕ੍ਰੈਸ਼ ਕੋਰਸ ਟੈਸਟ ਸੀਰੀਜ਼ ਦਾ, ਉਹ ਵੀ ਮੈਂ ਦੱਸੂਗਾ ਵੀ ਕਿੰਨਾ ਸਾਡਾ ਪ੍ਰਾਈਸ ਡ੍ਰੌਪ ਹੋ ਰਿਹਾ ਤੇ ਕੀ ਤੁਹਾਨੂੰ ਟੈਸਟ ਸੀਰੀਜ਼ ਐਨਰੋਲ ਕਰਨੀ ਚਾਹੀਦੀ ਹੈ, ਕਿ ਸਾਨੂੰ ਕ੍ਰੈਸ਼ ਕੋਰਸ ਦੀ ਲੋੜ ਹੈਗੀ ਜਾਂ ਨਹੀਂ ਹੈਗੀ, ਸਾਰੀਆਂ ਚੀਜ਼ਾਂ ਦੱਸਾਂਗੇ। ਸੋ ਸਿੰਪਲ ਜੀ ਗੱਲ ਆ, ਜਿਹੜਾ ਬੱਚਾ ਚਾਹੁੰਦਾ ਹੈ ਕਿ ਪੀਸੀਐਸ ਦਾ ਐਗਜ਼ਾਮ ਕਲੀਅਰ ਕਰਨਾ ਹੈ, ਸੋ ਉਹਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਤਾਂ ਹੀ ਜਾ ਕੇ ਸਫਲਤਾ ਮਿਲਦੀ ਹੈ। ਤੇ ਜਿਹੜੇ ਬੱਚੇ ਉਹਨਾਂ ਸਮੱਸਿਆਵਾਂ ਨੂੰ ਦੂਰ ਕਰ ਲੈਂਦੇ ਆ, ਤਾਂ ਫਿਰ ਉਹ ਸਫਲਤਾ ਦੇ ਨਜ਼ਦੀਕ ਵੀ ਪਹੁੰਚ ਜਾਂਦੇ ਆ। ਤੇ ਬਹੁਤ ਸਾਰੇ ਸਟੂਡੈਂਟ ਇੱਦਾਂ ਦੇ ਹੁੰਦੇ ਆ ਜਿਹੜੇ ਸਫਲਤਾਵਾਂ ਦੇ ਨੇੜੇ ਤਾਂ ਜਾਣਾ ਚਾਹੁੰਦੇ ਆ, ਬਟ ਜਿਹੜੀਆਂ ਮੁਸੀਬਤਾਂ ਹੁੰਦੀਆਂ ਉਹਨਾਂ ਨੂੰ ਰਿਕੋਗਨਾਈਜ਼ ਨਹੀਂ ਕਰਦੇ, ਮੰਨਦੇ ਨਹੀਂ ਵੀ ਮੇਰੀ ਗਲਤੀ ਹੈਗੀ ਆ, ਤਾਂ ਕਰਕੇ ਫਿਰ ਉਹ ਸਫਲਤਾ ਤੋਂ ਦੂਰ ਰਹਿ ਹੀ ਜਾਂਦੇ ਨੇ। ਸੋ ਅੱਗੇ ਵਧਣ ਤੋਂ ਪਹਿਲਾਂ ਜੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਲਓ। ਨਾਲ ਦੀ ਨਾਲ ਹੀ ਆਪਣੀ ਰੋਜ਼ ਸਵੇਰੇ ਦਸ ਵਜੇ ਕਰੰਟ ਅਫੇਅਰ ਦੀ ਕਲਾਸ ਹੁੰਦੀ ਹੈ, ਪੰਜਾਬ ਜੀਕੇ ਦੀ ਕਲਾਸ ਹੁੰਦੀ ਹੈ ਦਸ ਵਜੇ ਐਮਸੀਕਿਊਜ਼ ਦੀ, ਉਹ ਜ਼ਰੂਰ ਅਟੈਂਡ ਕਰਿਆ ਕਰੋ ਇਸ ਚੈਨਲ ਦੇ ਉੱਤੇ। ਲਓ ਜੀ, ਸੋ ਬੰਦੀ ਛੋੜ ਦਿਵਸ ਤੇ ਦੀਵਾਲੀ ਦੇ ਸ਼ੁਭ ਮੌਕੇ ਦੇ ਉੱਤੇ Punjab PCS ਦੇ ਜਿਹੜੇ ਬੈਚਸ ਨੇ ਤੇ ਜੋ ਟੈਸਟ ਸੀਰੀਜ਼ ਉਹਦਾ ਪ੍ਰਾਈਸ ਡ੍ਰੌਪ ਕੀਤਾ ਗਿਆ ਹੈ। ਹੁਣ ਕਿਹੜੇ ਕਿਹੜੇ ਬੱਚੇ ਨੂੰ ਇਸ ਸਮੇਂ ਆ ਕੇ ਬੈਚ ਜੁਆਇਨ ਕਰਨਾ ਚਾਹੀਦਾ? ਹਾਲਾਂਕਿ ਟੈਸਟ ਸੀਰੀਜ਼ ਦੀ ਜੇ ਮੈਂ ਗੱਲ ਕਰਾਂ ਤਾਂ ਟੈਸਟ ਸੀਰੀਜ਼ ਤਾਂ ਸਾਰੇ ਬੱਚਿਆਂ ਲਈ ਜ਼ਰੂਰੀ ਹੈ, ਚਾਹੇ ਤੁਸੀਂ ਸੈਲਫ ਸਟੱਡੀ ਕਰ ਰਹੇ ਹੋ, ਚਾਹੇ ਤੁਸੀਂ ਆਲਰੇਡੀ ਕਿਤੋਂ ਪੜ੍ਹ ਰਹੇ ਹੋ, ਚਾਹੇ ਤੁਹਾਡੇ ਕੋਲ ਆਲਰੇਡੀ ਇੱਕ ਟੈਸਟ ਸੀਰੀਜ਼ ਹੈਗੀ ਹੈ। ਸੋ ਮੇਰੇ ਅਕੋਰਡਿੰਗ ਤੁਹਾਡੇ ਕੋਲੇ ਦੋ ਤੋਂ ਤਿੰਨ ਟੈਸਟ ਸੀਰੀਜ਼ ਹੋਣੀਆਂ ਬਹੁਤ ਜ਼ਰੂਰੀ ਹੈ ਅਲੱਗ-ਅਲੱਗ ਇੰਸਟੀਟਿਊਸ਼ਨਸ ਦੀਆਂ, ਸੋ that ਕਿ ਤੁਸੀਂ ਉਹਨਾਂ ਨੂੰ ਕੰਪੇਅਰ ਵੀ ਕਰ ਸਕੋ। ਹੋ ਸਕਦਾ ਕਿਸੇ ਦੀ ਕੁਆਲਿਟੀ ਕੋਈ ਚੀਜ਼ ਹੋਵੇ, ਕਿਸੇ ਦੀ ਕੁਆਲਿਟੀ ਕੋਈ ਚੀਜ਼ ਹੋਵੇ, ਤੇ ਜੇ ਤੁਸੀਂ ਤਿੰਨ ਚਾਰ ਜਾਂ ਦੋ ਤਿੰਨ ਟੈਸਟ ਸੀਰੀਜ਼ ਨੂੰ ਮਿਲਾ ਕੇ ਪੜ੍ਹੋਗੇ ਤਾਂ ਤੁਸੀਂ ਸਾਰੇ ਸਬਜੈਕਟਾਂ ਵਿੱਚ ਆਪਣੀ ਕੁਆਲਿਟੀ ਨੂੰ ਇੰਪਰੂਵ ਕਰ ਲਓਗੇ। ਠੀਕ ਹੈ ਜੀ। ਸੋ ਹੁਣ ਮੈਂ ਦੱਸਦਾ, ਬਹੁਤ ਸਾਰੇ ਬੱਚਿਆਂ ਦੇ ਮੇਰੇ ਕੋਲ ਮੈਸੇਜ ਆਉਂਦੇ ਨੇ ਕਿ ਸਰ ਸਾਡੀ ਤਿਆਰੀ ਵਧੀਆ ਚੱਲਦੀ, ਲੇਕਿਨ ਇੱਕ ਅੱਧਾ ਸਬਜੈਕਟ ਸਾਨੂੰ ਵੀਕ ਕਰ ਰਿਹਾ, ਤੰਗ ਕਰ ਰਿਹਾ। ਮੰਨ ਲਓ ਸਾਡੀ ਪੰਜਾਬ ਜੀਕੇ ਉਨੀ ਸਟਰੋਂਗ ਨਹੀਂ ਹੈਗੀ, ਜਾਂ ਸਰ ਸਾਨੂੰ ਹਜੇ ਇਕੋਨਮੀ ਦੇ ਵਿੱਚ ਦਿੱਕਤ ਆ ਰਹੀ ਹੈ। ਅੱਜ ਹੀ ਮੈਨੂੰ ਕਾਲ ਆਈ ਇੱਕ ਬੱਚੇ ਦੀ, ਕਹਿੰਦਾ ਵੀ ਸਾਡੇ ਕੋਲ ਵਰਲਡ ਹਿਸਟਰੀ ਦੀ ਦਿੱਕਤ ਆ ਰਹੀ ਹੈ, ਪੋਲੀਟੀਕਲ ਥਿਊਰੀ ਹਜੇ ਨਹੀਂ ਮੈਂ ਪੜ੍ਹਿਆ, ਮੈਂ ਬਾਕੀ ਸਾਰਾ ਕੁਝ ਓਕੇ, ਮੈਂ ਯੂਪੀਐਸਸੀ ਦੀ ਤਿਆਰੀ ਕੀਤੀ ਆ। ਸੋ ਜਿਹੜੇ ਇੱਕ ਇੱਕ ਦੋ ਦੋ ਸਾਡੇ ਕੋਲੇ ਸਬਜੈਕਟ ਵੀਕ ਲੱਗ ਰਹੇ ਨੇ, ਜਾਂ ਇਹ ਕਹਿ ਲਓ ਵੀ ਹਜੇ ਸਰ ਮੈਂ ਪੰਜਾਬ ਪਰਸਪੈਕਟਿਵ ਨਾਲ ਨਹੀਂ ਪੜ੍ਹਿਆ, ਮੈਨੂੰ ਉੱਥੇ ਦਿੱਕਤ ਆ ਰਹੀ ਹੈ, ਇਦਾਂ ਦੇ ਸਟੂਡੈਂਟ ਜਿਹੜੇ ਹੈਗੇ ਆ ਉਹਨਾਂ ਦੇ ਲਈ ਆਪਣਾ ਬੈਚ ਜਿਹੜਾ ਹੈਗਾ ਕ੍ਰੈਸ਼ ਕੋਰਸ ਉਹ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੋਊਗਾ। ਕਿਉਂ? ਕਿਉਂਕਿ ਜਿਹੜਾ ਕ੍ਰੈਸ਼ ਕੋਰਸ ਹੈ ਉਹਦੇ ਵਿੱਚ ਹੀ ਸਾਨੂੰ ਟੈਸਟ ਸੀਰੀਜ਼ ਵੀ ਮਿਲ ਜਾਂਦੀ ਹੈ। ਠੀਕ ਹੈ। ਸੋ ਮੈਂ ਦੱਸਤਾ ਵੀ ਕਿਹੜੇ ਬੱਚਿਆਂ ਨੂੰ। ਹਾਂ, ਜੇ ਕੋਈ ਬੱਚਾ ਇਦਾਂ ਦਾ ਸੋਚਦਾ ਕਿ ਸਰ ਮੈਂ ਹੁਣ ਤੋਂ ਤਿਆਰੀ ਸ਼ੁਰੂ ਕਰਕੇ ਪੀਸੀਐਸ ਦਾ ਪੇਪਰ ਸਤਾ ਜਿਹੜਾ ਸੱਤ ਦਸੰਬਰ ਵਾਲਾ ਕਲੀਅਰ ਕਰ ਲੂੰਗਾ, ਬੱਚੇ ਜੇ ਤੁਸੀਂ ਜ਼ੀਰੋ ਤੋਂ ਸ਼ੁਰੂ ਕਰ ਰਹੇ ਹੋ ਤਾਂ ਹੁਣ ਨਹੀਂ ਹੋਣਾ। ਹਾਂ, ਤੁਸੀਂ ਬੇਸਿਕ ਥੋੜਾ ਬਹੁਤ ਪੜ੍ਹਿਆ ਹੈਗਾ ਆ, ਤੁਹਾਨੂੰ ਆਈਡੀਆ ਹੈਗਾ ਆ, ਤੁਸੀਂ ਪਹਿਲਾਂ ਕੋਈ ਹੋਰ ਐਗਜ਼ਾਮ ਦਿੱਤਾ ਯੂਪੀਐਸਸੀ ਜਾਂ ਪੀਸੀਐਸ ਦਾ ਪਿਛਲੀ ਵਾਰ ਦਿੱਤਾ ਆ, ਤੁਸੀਂ ਜਸਟ ਵਾਰਮ ਅਪ ਕਰਨਾ, ਤਾਂ ਇਸ ਸਮੇਂ ਤੁਸੀਂ ਕ੍ਰੈਸ਼ ਕੋਰਸ ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ।
ਸਟਾਰਟਿੰਗ ਵਾਲਾ ਹਜੇ ਪੈਸੇ ਨਾ ਲਾਵੇ, ਠੀਕ ਹੈ ਜੀ। ਪਹਿਲੀ ਗੱਲ ਇਹ ਹੋ ਗਈ। ਹੁਣ ਦੂਜੇ ਨੰਬਰ ਦੇ ਉੱਤੇ ਬਹੁਤ ਸਾਰੇ ਬੱਚੇ ਆ, ਕਹਿੰਦੇ ਸਰ ਜੀ ਸਾਡਾ ਤਾਂ ਜੀ ਹਜੇ ਜੀ ਆਪਣਾ ਜਿਹੜਾ ਹੈਗਾ ਸੀ ਸੈੱਟ ਬਹੁਤ ਵੀਕ ਆ। ਬਹੁਤ ਸਾਰੇ ਬੱਚਿਆਂ ਨੇ ਸੀ ਸੈੱਟ ਤੇ ਧਿਆਨ ਨਹੀਂ ਦਿੱਤਾ। ਸੀ ਸੈੱਟ ਹੋ ਗਿਆ, ਕਰੰਟ ਅਫੇਅਰ ਹੋ ਗਿਆ, ਠੀਕ ਹੈ, ਪੰਜਾਬ ਜੀ ਕੇ ਹੋ ਗਿਆ, ਜਿੰਨੇ ਵੀ ਬੈਚ ਨੇ ਸਭ ਦੇ ਪ੍ਰਾਈਜ਼ ਘਟੇ ਹੋਏ ਨੇ ਦੀਵਾਲੀ ਤੇ ਸਾਡੇ ਕੋਲੇ ਬੰਦੀ ਛੋੜ ਦਿਵਸ ਦਾ ਕਰਕੇ। ਬਟ ਮੈਂ ਰੈਕਮੈਂਡ ਕਰੂੰਗਾ ਵੀ ਤੁਸੀਂ ਅਲੱਗ-ਅਲੱਗ ਬੈਚ ਜਿਹੜੇ ਉਹਨਾਂ ਨੂੰ ਐਨਰੋਲ ਕਰਨ ਦੀ ਬਜਾਏ ਤੁਸੀਂ ਕ੍ਰੈਸ਼ ਕੋਰਸ ਨੂੰ ਐਨਰੋਲ ਕਰ ਲਓ। ਉਹਦਾ ਫਾਇਦਾ ਪਤਾ ਕੀ ਆ? ਉਹਦਾ ਮੈਂ ਤੁਹਾਨੂੰ ਦੱਸਦਾ, ਪ੍ਰਾਈਜ਼ਿੰਗ ਦੀ ਵੀ ਗੱਲ ਕਰਦੇ ਆ। ਨੰਬਰ ਹੈ ਆਪਣਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਮੰਨ ਲਓ ਮੈਂ ਟਰਾਈ ਕਰੂੰਗਾ ਕਿ ਮੈਂ ਸਾਰੀ ਜਾਣਕਾਰੀ ਦੇ ਦਾਂ, ਫਿਰ ਵੀ ਕੋਈ ਪੁਆਇੰਟ ਰਹਿ ਜਾਂਦਾ ਮਿਸ ਵੀ ਸਰ ਨੇ ਆਹ ਵਾਲੀ ਗੱਲ ਨਹੀਂ ਦੱਸੀ, ਤਾਂ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਸਾਡੀ ਟੀਮ ਨਾਲ ਤੋਂ ਸਾਰੀ ਜਾਣਕਾਰੀ ਲੈ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਹੁਣ ਜੇ ਮੈਂ ਟੈਸਟ ਸੀਰੀਜ਼ ਦੀ ਗੱਲ ਕਰਾਂ ਪਹਿਲਾਂ, ਸੋ ਟੈਸਟ ਸੀਰੀਜ਼ ਜਿਹੜੀ ਹੈਗੀ ਆ ਵਿਦ ਮੈਂਟਰਸ਼ਿਪ, ਇਹਦੀ ਫੀਸ ਛੇ ਹਜ਼ਾਰ ਰੁਪਈਆ ਹੁੰਦੀ ਸੀ ਆਪਣੇ ਕੋਲੇ, ਠੀਕ ਹੈ, ਤੇ ਲੇਕਿਨ ਹੁਣ ਜਿਹੜਾ ਹੈਗਾ ਫੀਸ ਘਟੀ ਹੈ। ਇਹਦੀ ਆਪਾਂ ਵਿਦਆਊਟ ਜਿਹੜੀ ਮੈਂਟਰਸ਼ਿਪ ਦੀ ਗੱਲ ਕਰ ਲਈ, ਇਹਦੀ ਫੀਸ ਜਿਹੜੀ ਉਹ ਚਾਰ ਹਜ਼ਾਰ ਸੀਗੀ। ਬਟ ਦੀਵਾਲੀ ਤੇ ਬੰਦੀ ਛੋੜ ਦਿਵਸ ਦੇ ਮੌਕੇ ਦੇ ਉੱਤੇ ਆਪਾਂ ਜਿਹੜੀ ਫੀਸ ਸੀਗੀ ਸਾਡੇ ਕੋਲੇ ਚਾਰ ਹਜ਼ਾਰ, ਉਹ ਘਟਾ ਕੇ ਕਰ ਦਿੱਤੀ ਹੈ ਲਗਭਗ ਅਠਾਈ ਉਨੱਤੀ ਸੌ ਰੁਪਏ, ਯਾਨੀ ਕਿ ਗਿਆਰਾਂ ਸੌ ਰੁਪਏ ਘਟ ਗਿਆ। ਇਹਦੀ ਅਸੀਂ ਦੇਖਿਆ ਜਾਵੇ ਤਾਂ ਜੋ ਵਿਦ ਮੈਂਟਰਸ਼ਿਪ ਹੈ, ਜਿਸ ਦੀ ਫੀਸ ਜਿਹੜੀ ਹੈਗੀ ਉਹ ਛੇ ਹਜ਼ਾਰ ਰੁਪਏ ਸੀਗੀ, ਉਹ ਘਟ ਕੇ ਬਤਾਲੀ ਤਰਤਾਲੀ ਸੌ ਰੁਪਏ ਹੋ ਚੁੱਕੀ ਹੈ। ਹੁਣ ਇਹ ਇਕੱਲੀ ਟੈਸਟ ਸੀਰੀਜ਼ ਹੋ ਗਈ, ਠੀਕ ਹੈ। ਹੁਣ ਜਿਹੜੇ ਬੱਚਿਆਂ ਨੂੰ ਲੱਗਦਾ ਵੀ ਸਰ ਅਸੀਂ ਆਲਰੇਡੀ ਬੈਚ ਐਨਰੋਲ ਕੀਤੇ ਹੋਏ ਨੇ, ਕਿਤੋਂ ਪੜ੍ਹ ਰਹੇ ਹਾਂ, ਸੈਲਫ ਸਟੱਡੀ ਕਰ ਰਹੇ ਹਾਂ, ਸਾਨੂੰ ਕੌਨਫੀਡੈਂਸ ਹੈਗਾ ਆ, ਤਾਂ ਉਹ ਇਹ ਇਕੱਲੀ ਇਕੱਲੀ ਟੈਸਟ ਸੀਰੀਜ਼ ਵਿਦ ਮੈਂਟਰਸ਼ਿਪ ਤੇ ਵਿਦਆਊਟ ਮੈਂਟਰਸ਼ਿਪ ਵਾਲੀ ਜਿਹੜੀ ਮਰਜ਼ੀ ਜੁਆਇਨ ਕਰ ਸਕਦੇ ਨੇ। ਦੋਨਾਂ ਵਿੱਚ ਕੰਟੈਂਟ ਸੇਮ ਹੋਊਗਾ, ਲੇਕਿਨ ਹਾਂ ਵਿਦ ਮੈਂਟਰਸ਼ਿਪ ਦੇ ਨਾਲ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ, ਸਾਡੇ ਤੋਂ ਪੁੱਛ ਸਕਦੇ ਹੋ, ਗਾਈਡੈਂਸ ਲੈ ਸਕਦੇ ਹੋ, ਤੇ ਵਿਦਆਊਟ ਮੈਂਟਰਸ਼ਿਪ ਦੇ ਵਿੱਚ ਅਸੀਂ ਗਾਈਡੈਂਸ ਨਹੀਂ ਦੇਵਾਂਗੇ। ਇੱਕ ਹੋਰ ਗੱਲ, ਇਹਨਾਂ ਟੈਸਟ ਸੀਰੀਜ਼ ਦੇ ਵਿੱਚ ਪੰਜਾਹ ਟੈਸਟ ਨੇ ਸਾਡੇ ਕੋਲੇ ਦੋਨਾਂ ਦੇ ਵਿੱਚ ਹੀ, ਠੀਕ ਹੈ ਜੀ, ਜਿਹੜੀ ਮਰਜ਼ੀ ਐਨਰੋਲ ਕਰੋ, ਪੰਜਾਹ ਨੇ, ਜਿਹਦੇ ਵਿੱਚੋਂ ਤੀਹ ਟੈਸਟ ਨੇ ਜੀਐਸ ਦੇ ਤੇ ਵੀਹ ਨੇ ਸੀ ਸੈੱਟ ਦੇ। ਐਂਡ ਇਹਨਾਂ ਦੀ ਪੀਡੀਐਫ ਵੀ ਤੁਹਾਨੂੰ ਗਰੁੱਪ ਦੇ ਵਿੱਚ ਜ਼ਰੂਰ ਮਿਲੂਗੀ, ਮਤਲਬ ਤੁਸੀਂ ਇਹਨਾਂ ਨੂੰ ਪ੍ਰਿੰਟ ਕਢਾ ਕੇ ਵੀ ਅਟੈਂਪਟ ਕਰ ਸਕਦੇ ਹੋ। ਸੋ ਪੀਡੀਐਫ ਵੀ ਇਹਦੀ ਜ਼ਰੂਰ ਸਾਨੂੰ ਅਵੇਲੇਬਲ ਹੋਊਗੀ ਜੀ, ਇਹ ਵੀ ਅਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਪੀਡੀਐਫ ਮਿਲੂਗੀ, ਪਹਿਲਾਂ ਇਹਨੂੰ ਰੈਂਕ ਚੈੱਕ ਕਰ ਲਓ ਸਾਰੇ ਬੱਚਿਆਂ ਵਿੱਚ ਕਿੰਨਾ, ਫਿਰ ਆਪ ਤੋਂ ਬਾਅਦ ਆਪਣਾ ਜਿਹੜਾ ਹੈਗਾ ਉਹ ਹਾਰਡ ਕਾਪੀ ਤੇ ਅਟੈਂਪਟ ਕਰਕੇ ਜ਼ਰੂਰ ਦੇਖ ਲਿਓ, ਪ੍ਰਿੰਟ ਕਢਾ ਸਕਦੇ ਹੋ ਵਿਦ ਐਕਸਪਲੇਨੇਸ਼ਨ। ਇਹਨਾਂ ਦੀ ਐਕਸਪਲੇਨੇਸ਼ਨ ਵੀ ਕੀਤੀ ਗਈ, ਮਤਲਬ ਇਹਨਾਂ ਨੂੰ ਡਿਟੇਲ ਦੇ ਵਿੱਚ ਦੱਸਿਆ ਵੀ ਹੈ ਵੀ ਕਿਹੜੀ ਸਟੇਟਮੈਂਟ ਗਲਤ ਹੈ, ਕਿਉਂ ਗਲਤ ਹੈ, ਉਹ ਸਾਰਾ ਕੁਝ ਇਹਦੇ ਵਿੱਚ ਐਕਸਪਲੇਨ ਵੀ ਕੀਤਾ ਗਿਆ ਹੈ। ਉਦੋਂ ਬਾਅਦ ਆ ਜਾਂਦਾ ਆਪਣੇ ਕੋਲੇ ਬੈਚ। ਹੁਣ ਬੈਚ ਦੀ ਗੱਲ ਕਰੀਏ, ਵੈਸੇ ਇਹਦੀ ਫੀਸ ਜਿਹੜੀ ਹੈਗੀ ਉਹ ਦਸ ਹਜ਼ਾਰ ਰੁਪਏ ਹੈ, ਲੇਕਿਨ ਦੀਵਾਲੀ ਦੇ ਮੌਕੇ ਉੱਤੇ ਫੀਸ ਇਹਦੀ ਛੇ ਹਜ਼ਾਰ ਰੁਪਏ ਕਰ ਦਿੱਤੀ ਗਈ ਹੈ। ਹੁਣ ਇਹਦੇ ਵਿੱਚ ਹੈ ਕੀ ਆ? ਇਹਦੇ ਵਿੱਚ ਵਿਦ ਮੈਂਟਰਸ਼ਿਪ ਵਾਲੀ ਟੈਸਟ ਸੀਰੀਜ਼ ਹੈ ਜਿਹਦੀ ਫੀਸ ਬਤਾਲੀ ਸੌ ਨੜਿਨਵੇਂ ਰੁਪਏ ਹੈ, ਠੀਕ ਹੈ ਜੀ। ਇਹਦੇ ਵਿੱਚ ਆਲ ਸਾਡੇ ਕੋਲ ਜਿੰਨੇ ਵੀ ਆਲ ਜਿਹੜੇ ਹੈਗੇ ਨੇ ਸਾਰੇ ਕਲਾਸਿਸ ਨੇ ਆਪਣੀਆਂ ਸਾਰੀਆਂ, ਚਾਹੇ ਕੱਲਾ ਕੱਲਾ ਕੋਈ ਬੈਚ ਹੈ, ਚਾਹੇ ਪੰਜਾਬ ਜੀਕੇ ਦੀ ਗੱਲ ਕਰ ਲਓ ਜਿਹਦੀ ਫੀਸ ਦੋ ਹਜ਼ਾਰ ਰੁਪਈਆ ਹੈ, ਚਾਹੇ ਤੁਸੀਂ ਗੱਲ ਕਰ ਲਓ ਸਾਡੇ ਕੋਲੇ ਸੀ ਸੈੱਟ ਦੇ ਬੈਚ ਦੀ ਜਿਹਦੀ ਇਕੱਲੇ ਦੀ ਸ਼ਾਇਦ ਫੀਸ ਚਾਰ ਹਜ਼ਾਰ ਰੁਪਈਆ ਹੈ, ਚਾਹੇ ਤੁਸੀਂ ਗੱਲ ਕਰ ਲਓ ਸਾਡੇ ਕੋਲੇ <clears throat> ਜਿਹੜਾ ਹੈਗਾ ਆਪਣੇ ਕੋਲੇ ਕਰੰਟ ਅਫੇਅਰ ਦੇ ਬੈਚ ਦੀ ਜਿਹਦੀ ਇਕੱਲੀ ਫੀਸ ਦੋ ਹਜ਼ਾਰ ਰੁਪਈਆ ਹੈ। ਮਤਲਬ ਇਹ 'ਚ ਸਾਰਾ ਕੁਝ ਮਿਲੂਗਾ, ਸਾਰੇ ਬੈਚ, ਸਾਰੀਆਂ ਰਿਵੀਜ਼ਨਾਂ, ਸਾਰੀਆਂ ਕਲਾਸਾਂ ਅਪ ਟੂ the pre ਤੇ ਇਨਕਲੂਡਿੰਗ ਟੈਸਟ ਸੀਰੀਜ਼। ਸੋ ਮੈਨੂੰ ਲੱਗਦਾ ਵੀ ਜੇ ਤੁਸੀਂ ਸੱਚੀ ਐਨਰੋਲ ਕਰਨਾ ਚਾਹੁੰਦੇ ਹੋ ਤੇ ਤੁਸੀਂ ਕਿਤੇ ਐਨਰੋਲ ਨਹੀਂ ਕੀਤਾ, ਤੁਹਾਡੇ ਲਈ ਬੈਸਟ ਰਹੂਗਾ ਇਹ ਵਾਲਾ ਬੈਚ, ਜਿਹਦੀ ਫੀਸ ਸਿਰਫ ਛੇ ਹਜ਼ਾਰ ਰੁਪਈਆ ਹੈ ਦੀਵਾਲੀ ਤੱਕ, ਦੁਬਾਰਾ ਫਿਰ ਦਸ ਹਜ਼ਾਰ ਹੋ ਜਾਊਗੀ, ਠੀਕ ਹੈ। ਬਾਕੀ ਵੀ ਜੇ ਕੋਈ ਡਾਊਟ ਹੋਵੇ, ਆ ਨੰਬਰ ਤੁਹਾਡੇ ਸਾਹਮਣੇ ਤੇ ਕਾਲ ਕਰਕੇ ਤੁਸੀਂ ਜਾਣਕਾਰੀ ਵੀ ਲੈ ਸਕਦੇ ਹੋ। ਕੰਪੈਰੀਜ਼ਨ ਕਰਨਾ ਹੋਵੇ ਦੋਨਾਂ ਦੇ ਵਿੱਚ, ਕੋਈ ਹੋਰ ਡਾਊਟ ਹੋਵੇ। ਤੇ ਜੇ ਕਿਤਾਬਾਂ ਦੀ ਗੱਲ ਕਰ ਲਈਏ ਤਾਂ ਜਿੰਨੀਆਂ ਵੀ ਕਿਤਾਬਾਂ ਨੇ, ਚਾਹੇ ਪੰਜਾਬ ਨਾਮਾ ਪੰਜਾਬ ਜੀ ਦੀ, ਚਾਹੇ ਪੀਵਾਈ ਕਿਊਜ਼ ਦੀ ਕਿਤਾਬ ਆ, ਵੈਸੇ ਇਹਨਾਂ ਦੀ ਜਿਹੜੀ ਕਿਤਾਬਾਂ ਦੀ ਸਾਡੇ ਕੋਲੇ ਜਿਹੜਾ ਹੈਗਾ ਉਹ ਪ੍ਰਾਈਸ ਹੈਗਾ ਉਹ ਇੰਨਾ ਹੈ, ਬਟ ਇਹ ਲੈਸ ਹੋ ਕੇ ਇਹ ਵੀ ਘਟ ਗਿਆ ਹੈ। ਨੰਬਰ ਸੇਮ, ਉੱਤੇ ਕਾਲ ਕਰਕੇ ਤੁਸੀਂ ਜਿਹੜਾ ਹੈਗਾ ਉਹ ਐਡਮਿਸ਼ਨ ਲੈ ਸਕਦੇ ਹੋ ਤੇ ਕਿਤਾਬਾਂ ਵੀ ਆਰਡਰ ਕਰ ਸਕਦੇ ਹੋ। ਸਿੰਪਲ ਜੀ ਗੱਲ ਹੈ, ਇਸ ਦੀਵਾਲੀ ਦੇ ਮੌਕੇ ਉੱਤੇ, ਇਸ ਬੰਦੀ ਛੋੜ ਦਿਵਸ ਦੇ ਮੌਕੇ ਉੱਤੇ ਸਹੀ ਡਿਸੀਜਨ ਲਓ। ਇੱਕ ਵੀ ਪੁਆਇੰਟ ਵੀਕ ਲੱਗਦਾ ਹੈ ਪੀਸੀਐਸ ਦੀ ਤਿਆਰੀ ਦਾ, ਨੂੰ ਸਟਰੋਂਗ ਕਰੋ, ਵੱਧ ਤੋਂ ਵੱਧ ਟੈਸਟ ਲਾਓ, ਆਪਣੀਆਂ ਕਲਾਸਾਂ ਅਟੈਂਡ ਕਰੋ, ਕਿਉਂਕਿ ਮੁੱਕਦੀ ਗੱਲ ਹੈ, ਉੱਥੇ ਕੱਲ੍ਹ ਨੂੰ ਇਹ ਨਹੀਂ ਗਿਣਿਆ ਜਾਣਾ ਵੀ ਤੁਸੀਂ ਕਿੰਨੀ ਮਿਹਨਤ ਕੀਤੀ ਹੈ, ਉੱਥੇ ਪੁੱਛਿਆ ਜਾਣਾ ਵੀ ਸਿਲੈਕਸ਼ਨ ਹੋਈ ਜਾਂ ਨਹੀਂ ਹੋਈ। ਸਿੰਪਲ ਲੌਜਿਕ ਆ। ਤੇ ਜਿੰਨੀ ਜਲਦੀ ਅਸੀਂ ਇਸ ਚੀਜ਼ ਨੂੰ ਸਮਝ ਜਾਵਾਂਗੇ, ਉਨੀ ਜਲਦੀ ਅਸੀਂ ਮਿਹਨਤ ਵੱਲੋਂ ਹੋ ਤੁਰਾਂਗੇ ਜੀ, ਠੀਕ ਹੈ। ਸੋ ਨੰਬਰ ਤੁਹਾਡੇ ਸਾਹਮਣੇ ਹੈ, ਕਾਲ ਕਰ ਸਕਦੇ ਹੋ। ਕੋਈ ਸਾਡੇ ਤੋਂ ਗਾਈਡੈਂਸ ਚਾਹੀਦੀ ਹੋਈ ਤਾਂ ਵੀ ਤੁਸੀਂ ਗਾਈਡੈਂਸ ਲੈ ਸਕਦੇ ਹੋ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ, ਟਾਟਾ।